ਦੋਸਤੋ, Swaran Ayurveda ਚੈਨਲ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਚਾਹ ਦੀ। ਆਯੁਰਵੇਦ ਦੇ ਅਨੁਸਾਰ ਚਾਹ ਨਹੀਂ ਪੀਣੀ ਚਾਹੀਦੀ। ਆਯੁਰਵੇਦ ਵਿੱਚ ਚਾਹ ਪੀਣ ਦੀ ਮਨਾਹੀ ਹੈ, ਪਰ ਚਾਹ ਅੱਜ ਦੇ ਸਮੇਂ ਵਿੱਚ ਸਾਡੇ ਕਲਚਰ ਦਾ ਹਿੱਸਾ ਬਣ ਗਿਆ ਹੈ। ਕੋਈ ਮਹਿਮਾਨ ਸਾਡੇ ਘਰ ਦੇ ਵਿੱਚ ਆ ਜਾਏ ਜਾਂ ਅਸੀਂ ਕਿਸੇ ਦੇ ਘਰ ਚਲੇ ਜਾਈਏ, ਸਭ ਤੋਂ ਪਹਿਲਾਂ ਚਾਹ ਆਫਰ ਕੀਤੀ ਜਾਂਦੀ ਹੈ। ਕਾਲਜਾਂ ਦੇ ਵਿੱਚ, ਸਕੂਲਾਂ ਦੇ ਵਿੱਚ, ਹਰ ਜਗ੍ਹਾ ਸਾਨੂੰ ਚਾਹ ਹੀ ਨਜ਼ਰ ਆਉਂਦੀ ਹੈ। ਚਾਹ ਜਿਹੜਾ ਹੈਗਾ ਉਹ ਮੁੱਖ ਚੀਜ਼ ਹੈ ਜਿਹੜੀ ਆਫਰ ਕੀਤੀ ਜਾਂਦੀ ਹੈ। ਹੁਣ ਤਾਂ ਜਗ੍ਹਾ ਜਗ੍ਹਾ ਤੇ ਚਾਹ ਦੇ ਸੈਂਟਰ ਵੀ ਬਣ ਚੁੱਕੇ ਨੇ, ਜਿਵੇਂ ਕਿ ਫੈਸ਼ਨੇਬਲ ਚਾਹ ਸੂਟਾ ਬਾਰ ਹੋ ਗਿਆ, ਚਾਹ ਚੋਰੀ। ਬੱਚੇ, ਸਟੂਡੈਂਟਸ ਔਰ ਸਿਆਣੇ ਬੰਦੇ ਸਾਰੇ ਇਹਨੂੰ ਇੰਜੋਏ ਕਰਦੇ ਆ। ਚਾਹ ਸਾਡੇ ਕਲਚਰ ਦਾ ਹਿੱਸਾ ਬਣ ਗਿਆ, ਪਰ ਇਹ ਆਈ ਕਿੱਥੋਂ? ਸਾਡੇ ਮੁਲਕ ਦੇ ਵਿੱਚ ਇਹਨੂੰ ਅੰਗਰੇਜ਼ ਲੈ ਕੇ ਆਏ ਹੈ। ਅੰਗਰੇਜ਼ਾਂ ਦੀ ਇਹ ਮਜਬੂਰੀ ਸੀ। ਯੂਰੋਪੀਅਨ ਕੰਟਰੀ ਜਿਹੜੇ ਹੈਗੇ ਆ, ਕੈਨੇਡਾ ਹੈ, ਅਮਰੀਕਾ ਹੈ, ਠੀਕ ਹੈ, ਇਹ ਸਾਰੇ ਠੰਡੇ ਮੁਲਕ ਹੈ। ਇਹਨਾਂ ਲੋਕਾਂ ਨੂੰ ਜ਼ਰੂਰਤ ਹੈ। ਚਾਹ ਜਿਹੜੀ ਹੈਗੀ ਉਹ ਸਰੀਰ ਨੂੰ ਗਰਮ ਕਰਦੀ ਹੈ, ਖੂਨ ਦੇ ਵਿੱਚ ਗਰਮੀ ਪੈਦਾ ਕਰਦੀ ਹੈ। ਇਹ ਠੰਡੇ ਦੇਸ਼ਾਂ ਦੇ ਵਾਸੀ ਹੋਣ ਕਰਕੇ ਇਹਨਾਂ ਨੂੰ ਚਾਹ ਆਰਾਮ ਦਿੰਦੀ ਸੀ, ਇਸ ਕਰਕੇ ਇਹਨਾਂ ਨੇ ਚਾਹ ਦੀ ਕਾਢ ਕੱਢੀ। ਪਰ ਸਾਡੇ ਦੇਸ਼ ਨੂੰ ਇਹਦੀ ਜ਼ਰੂਰਤ ਨਹੀਂ ਹੈ। ਸਾਡਾ ਜਿਹੜਾ ਮੁਲਕ ਹੈ ਉਹ ਤਾਂ ਹੌਟ ਕਲਾਈਮੈਟਿਕ ਜ਼ੋਨ ਦੇ ਵਿੱਚ ਆਉਂਦਾ ਹੈ, ਗਰਮ ਮੁਲਕ ਹੈ। ਸਾਨੂੰ ਤਾਂ ਜਿਹੜੀ ਹੈਗੀ ਹੈ ਜ਼ਰੂਰਤ ਹੈ, ਜਾਂ ਅੱਜ ਤੋਂ ਤੁਸੀਂ ਜਿਹੜੀ 200-300 ਸਾਲ ਪਹਿਲਾਂ ਸਾਡੇ ਜਿਹੜੇ ਵੱਡ ਵਡੇਰੇ ਸੀ, ਉਹ ਕੀ ਕਰਦੇ ਸੀ? ਚਾਹ ਥੋੜ੍ਹੀ ਪੀਂਦੇ ਸੀ। ਉਹ ਤਾਂ ਦੁੱਧ, ਦਹੀਂ, ਲੱਸੀ, ਸ਼ਿਕੰਜਮੀ, ਨਾਰੀਅਲ ਪਾਣੀ, ਇਹਨਾਂ ਚੀਜ਼ਾਂ ਦਾ ਪ੍ਰਯੋਗ ਕਰਦੇ ਸੀ। ਆਯੁਰਵੇਦ ਦੇ ਅਨੁਸਾਰ ਚਾਹ ਨਹੀਂ ਪੀਣੀ ਚਾਹੀਦੀ। ਬਾਕੀ ਤੁਹਾਡੀ ਸਾਰਿਆਂ ਦੀ ਆਪੋ ਆਪਣੀ ਮਰਜ਼ੀ ਹੈ। ਮੈਂ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦਾ ਹਾਂ ਵੀ ਸਾਡੇ ਆਯੁਰਵੈਦਿਕ ਸੈਂਟਰ ਦੇ ਵਿੱਚ ਔਰਤਾਂ ਅਤੇ ਮਰਦਾਂ ਦੇ ਹਰ ਤਰ੍ਹਾਂ ਦੇ ਰੋਗ, ਪੇਟ ਦੀ ਕੋਈ ਵੀ ਗੰਭੀਰ ਤੋਂ ਗੰਭੀਰ ਸਮੱਸਿਆ ਹੋਵੇ, ਜਿਵੇਂ ਕਿ ਪੁਰਾਣੀ ਤੋਂ ਪੁਰਾਣੀ ਸੰਗ੍ਰਹਿਣੀ, ਜਲਨ, ਗੈਸ ਬਣਨਾ, ਜਿਹੜੀ ਗੈਸ ਲਗਾਤਾਰ ਬਣਦੀ ਹੈ, ਰੋਜ਼ ਹਟਦੀ ਨਹੀਂ ਹੈ, ਕਬਜ਼ ਪੁਰਾਣੀ ਤੋਂ ਪੁਰਾਣੀ, ਇਸ ਤੋਂ ਬਿਨਾਂ ਪੁਰਾਣਾ ਤੋਂ ਪੁਰਾਣਾ ਮਾਈਗ੍ਰੇਨ, ਨੱਕ ਦੀ ਹੱਡੀ ਵਧੀ ਹੋਣੀ, ਮਾਸ ਵਧਿਆ ਹੋਣਾ, ਪੁਰਾਣਾ ਤੋਂ ਪੁਰਾਣਾ ਨਜ਼ਲਾ ਜ਼ੁਕਾਮ, ਗੋਡਿਆਂ ਮੋਢਿਆਂ ਦਾ ਦਰਦ, ਹਰ ਬਿਮਾਰੀ ਦਾ ਇਲਾਜ ਆਯੁਰਵੈਦਿਕ ਵਿਧੀ ਵਿਧਾਨ ਦੇ ਨਾਲ ਕੀਤਾ ਜਾਂਦਾ ਹੈ। ਕੋਈ ਵੀ ਸਮੱਸਿਆ ਹੋਵੇ, ਤੁਸੀਂ ਕੋਈ ਵੀ ਜਾਣਕਾਰੀ ਮੇਰੇ ਕੋਲੋਂ ਹਾਸਲ ਕਰਨਾ ਚਾਹੁੰਦੇ ਹੋ ਤਾਂ ਮੇਰਾ ਸੰਪਰਕ ਨੰਬਰ ਹੈ 8437454700। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।